ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਹੋ ਜਿਹੇ ਲੰਡੂ ਚੈਨਲਾਂ ਦੇ ਬਾਰੇ, ਜਿਨ੍ਹਾਂ ਕਰਕੇ ਦੋਸਤੋ ਸਿੱਧੂ ਮੂਸੇਵਾਲੇ ਫਾਦਰ ਸਾਹਿਬ ਤੇ ਮਦਰ ਸਾਹਿਬ ਦਾ ਮਜ਼ਾਕ ਉੱਡਣ ਲੱਗਿਆ, ਜਿਸ ਨੂੰ ਦੋਸਤੋ ਸਿੱਧੂ ਮੂਸੇਵਾਲੇ ਨੂੰ ਲੈਜੈਂਡ ਕਿਹਾ ਜਾਣ ਲੱਗਿਆ ਸੀ। ਅੱਜ ਦੋਸਤੋ ਉਸ ਬੰਦੇ ਦੇ ਮਾਤਾ ਪਿਤਾ ਦਾ ਮਜ਼ਾਕ ਬਣਾਇਆ ਜਾ ਰਿਹਾ, ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਗਲਤ ਗਲਤ ਥੰਬਨੇਲ ਬਣਾ ਕੇ। ਜਿਹੜਾ ਬੰਦਾ ਦੋਸਤੋ ਚੱਜ ਦੀਆਂ ਵੀਡੀਓ ਬਣਾਉਂਦਾ ਹੈ, ਉਸ ਨੂੰ ਤੁਸੀਂ ਸ਼ੇਅਰ ਤੇ ਲਾਈਕ ਵਗੈਰਾ ਨਹੀਂ ਕਰਦੇ, ਪਰ ਦੋਸਤੋ ਇਹੋ ਜਿਹੇ ਫੁੱਦੂ ਚੈਨਲਾਂ ਨੂੰ ਤੁਸੀਂ ਸਪੋਰਟ ਕਰਦੇ ਜੇ। ਉੱਥੇ ਦੋਸਤੋ ਸਾਡੇ ਵਰਗੇ ਯੂਟਿਊਬਰਾਂ ਦਾ ਕੀ ਹੋਏਗਾ, ਤੁਸੀਂ ਅੰਦਾਜ਼ਾ ਲਾ ਹੀ ਸਕਦੇ ਜੇ। ਸਾਡਾ ਕੰਮ ਹੈ ਦੋਸਤੋ ਇਸ ਚੈਨਲ ਦੇ ਉੱਤੇ ਵਧੀਆ ਨੌਲੇਜ ਦੇਣਾ ਤੇ ਜੇ ਵਧੀਆ ਗੱਲਾਂ ਦੱਸਣ ਦਾ, ਤੇ ਅਸੀਂ ਆਪਣਾ ਫਰਜ਼ ਸਮਝਦਾਰੀ ਨਾਲ ਪੂਰਾ ਕਰਾਂਗੇ। ਨਾਲੇ ਤੁਸੀਂ ਆਪ ਹੀ ਜਾਣ ਸਕਦੇ ਜੇ ਇਸ ਚੈਨਲ ਦੇ ਉੱਤੇ ਕਿਹੋ ਜਿਹੇ ਥੰਬਨੇਲ ਲਾਏ ਜਾ ਰਹੇ ਨੇ। ਬਿਲਕੁਲ ਦੋਸਤੋ ਗਲਤ ਤਰੀਕੇ ਨਾਲ ਫੋਟੋਆਂ ਐਡਿਟ ਕਰਕੇ ਇਹ ਕੁੜੀ ਦੋਸਤੋ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀਆਂ ਵੀਡੀਓ ਪੋਸਟ ਕਰਨ ਲੱਗੀ ਹੈ।
ਕੁੜੀ ਨੇ
ਬੇਸ਼ਰਮੀ ਦਾ ਨਾਮ ਵੀ ਸਭ ਤੋਂ ਵੱਡਾ ਕਰਤਾ ਹੈ ਆਪਣੇ ਨਾਲੋਂ, ਕਿਉਂਕਿ ਇਹ ਏਡੀ ਵੱਡੀ ਬੇਸ਼ਰਮ ਹੋ ਚੁੱਕੀ ਹੈ ਕਿ ਇਹਨੂੰ ਹੁਣ ਰੋਕ ਪਾਣਾ ਤੇ ਨਾਮੁਮਕਿਨ ਹੈ। ਕਿਉਂਕਿ ਦੋਸਤੋ ਜਿਸ ਨੂੰ ਲੈਜੈਂਡ ਕਿਹਾ ਜਾ ਰਿਹਾ ਹੈ ਤੇ ਉਸ ਦੀ ਮਾਂ ਬਾਪ ਗਲਤ ਤਰੀਕੇ ਨਾਲ ਫੋਟੋ ਐਡਿਟ ਕਰਕੇ ਪਾਏ ਤੇ ਤੁਹਾਨੂੰ ਕਿੱਦਾਂ ਲੱਗੇਗਾ? ਨਾਲ ਦੋਸਤੋ ਇਹ ਕੁੜੀ ਹੈ, ਇਸ ਕਰਕੇ ਇਸ ਨੂੰ ਗਾਲਾਂ ਵੀ ਨਹੀਂ ਕੱਢ ਸਕਦੇ ਆਪਾਂ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।